ਵਿਚਾਰਦਾ ਆ। ਐਦਾਂ ਗੁਰੂ ਸਾਹਿਬ ਦੀ ਜੋ ਸਿਧਾਂਤ ਹੈ, ਗੁਰੂ ਕੀ ਬਾਣੀ ਜਿਹੜੀ ਹੈ, ਇਹਦੀ ਵਿਚਾਰ ਕਰਨੀ ਬਣਦੀ ਹੈ। ਇਹਨੂੰ ਕੀ ਕਰਨਾ ਚਾਹੀਦਾ ਜੀ ਸਾਨੂੰ? ਕੇਵਲ ਆਪਾਂ ਗੁਰਦੁਆਰੇ ਆਏ, ਗੋਲਕ 'ਚ ਪੈਸੇ ਪਾਏ, ਗੇੜਾ ਦਿੱਤਾ, ਮਾਫ ਕਰਿਓ, ਤੇ ਅਸੀਂ ਆਪਣੇ ਘਰ ਚਲੇ ਗਏ। ਅਸੀਂ ਕਹਿਤਾ ਵੀ ਲਓ ਆਪਾਂ ਗੁਰੂ ਦੇ ਸਿੱਖ ਬਣ ਗਏ। ਨਹੀਂ ਬਈ ਸੰਗਤ ਜੀ, ਹਜ਼ੂਰ ਨੇ ਕਿਹਾ ਬਾਣੀ ਅੰਦਰ ਵੀ ਸਿੱਖੀ ਕਿਹੜੀ ਹੈ? ਸਿੱਖੀ ਸਿੱਖਿਆ, ਹਾਂਜੀ ਅੱਗੇ ਕੀ ਜੀ? ਗੁਰ ਵਿਚਾਰ। ਗੁਰੂ ਦਾ ਜਿਹੜਾ ਗੁਰ ਆ, ਗੁਰੂ ਦੀ ਜਿਹੜੀ ਮੱਤ ਆ, ਉਹਦੀ ਵਿਚਾਰ ਕਰਨੀ ਚਾਹੀਦੀ ਹੈ, ਤਦ ਸਿੱਖੀ ਸਾਡੇ 'ਚ ਪਨਪੇਗੀ। ਤਦ ਕੀ ਹੋਏਗਾ? ਸਿੱਖੀ ਪਨਪੇਗੀ। ਮੈਂ ਵਿੱਚੋਂ ਇੱਕ ਬੇਨਤੀ ਲੱਗਾ ਕਰਨ ਆਉਣ ਵਾਲੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਬਈ ਸਿੱਖੀ ਦੇ ਵਿਹੜੇ ਵਿੱਚ ਨਾ ਐਦਾਂ ਦੀਆਂ ਬੜੀਆਂ ਬਾਤਾਂ, ਐਦਾਂ ਦਾ ਬਹੁਤ ਕੁਝ ਲਿਆ ਕੇ ਖੜਾ ਕਰ ਦਿੱਤਾ ਗਿਆ ਜਿਹਦਾ ਦੋ ਰੁਪਏ ਦਾ ਵੀ ਸੰਬੰਧ ਗੁਰੂ ਸਿਧਾਂਤ ਨਾਲ ਨਹੀਂ ਹੈਗਾ। ਸਿੱਖ ਸਮਾਜ ਦੇ ਨਾਲ ਉਹਨਾਂ ਗੱਲਾਂ ਦਾ ਕੋਈ ਲੈਣਾ ਦੇਣਾ ਨਹੀਂ। ਹੋਲੀ ਨੂੰ ਲੈ ਲਓ, ਹੋਲੀ ਦਾ ਸੰਬੰਧ ਹੈ ਜੀ ਸਾਡੇ ਨਾਲ? ਕੋਈ ਸੰਬੰਧ ਨਹੀਂ ਹੈਗਾ। ਲੇਕਿਨ ਗੌਰ ਕਰਿਓ, ਜਦੋਂ ਹੋਲੀ ਆਉਂਦੀ ਹੈ ਸਾਡੇ ਸਿੱਖ ਭਰਾ ਕਿੱਦਾਂ ਇੱਕ ਦੂਜੇ ਦੇ ਸਿਰ ਪਾਉਂਦੇ ਫਿਰਦੇ ਜੇ। ਉਹ ਅਸਲ 'ਚ ਤੇ ਸੁਆਹ ਪਾਈ ਗਈ ਸੀ ਨਾ, ਜਿਹੜਾ ਪੁਰਾਣਕ ਮਾਈਥੋਲੋਜੀ ਹੈ ਉਹਦੇ ਮੁਤਾਬਕ, ਲੇਕਿਨ ਉਹਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਡੇ ਗਲ ਮੜ੍ਹ ਦਿੱਤਾ ਗਿਆ ਵੀ ਇਹ ਕੀ ਹੈ, ਇਹ ਸਿੱਖੀ ਤਿਉਹਾਰ ਹੈ ਜੀ। ਗੌਰ ਕਰਿਓ, ਆ ਹੁਣ ਦੇਖਿਓ ਲੋਹੜੀ ਆਉਣ ਵਾਲੀ ਹੈ, ਲੋਹੜੀ ਆਉਣ ਵਾਲੀ ਹੈ ਨਾ, ਇਹਦੇ ਵਿੱਚ ਵੀ ਸਾਡੇ ਨਾਲ ਇਹ ਕੰਮ ਹੋਣਾ, ਇਹਨੂੰ ਆਨੇ ਬਹਾਨੇ ਸਾਡੇ ਨਾਲ ਜੋੜਿਆ ਜਾਏਗਾ। ਔਰ ਹੋਰ ਤਾਂ ਹੋਰ, ਮਾਫ ਕਰਿਓ, ਸੁਣਨ ਵਿੱਚ ਆਇਆ ਵੀ ਕਈ ਗੁਰਦੁਆਰੇ ਐਸੇ ਨੇ ਜਿੱਥੇ ਆਪ ਅੱਗ ਬਾਲ ਕੇ ਲੋਕ ਲੋਹੜੀ ਮਨਾਉਂਦੇ ਨੇ ਗੁਰਦੁਆਰਿਆਂ ਦੇ ਵਿੱਚ। ਇਹ ਕੀ ਹੈ ਜੀ? ਕਰਮ ਧਰਮ ਪਾਖੰਡ ਜੋ ਦਿਸੈ ਵਾਲੀ ਗੱਲ ਹੋ ਗਈ, ਤਿਨ ਜਮ ਜਾ ਗਾਤੀ। ਹੁਣ ਲੋਹੜੀ ਦਾ ਜੀ ਸੰਗਤ ਜੀ ਤੁਸੀਂ ਦੱਸੋ ਵੀ ਸਾਡੇ ਨਾਲ ਹੈ ਲੈਣਾ ਦੇਣਾ? ਆਖੇ ਜੀ ਸਾਡੇ ਘਰ ਤੇ ਮੁੰਡਾ ਜੰਮਿਆ ਤਾਂ ਤਾਂ ਲੋਹੜੀ ਮਨਾਉਂਦੇ ਅਸੀਂ। ਸੋਚਣ ਵਾਲੀ ਗੱਲ ਹੈ ਨਾ। ਇਹਦਾ ਮਤਲਬ ਫਿਰ ਇੱਕ ਪਾਸੇ ਗੁਰੂ ਸਾਹਿਬ ਦੇ ਸਿੱਖ ਵੀ ਕਹਿਲਾਏ, ਨਾਲੇ ਆਸਾ ਕੀ ਵਾਰ ਵਿੱਚ ਬਾਂਹ ਖੜੀ ਕਰਕੇ ਵੀ ਪੜ੍ਹਿਆ ਸੀ ਵੀ ਸੋ ਕਿਉ ਮੰਦਾ ਆਖੀਐ, ਸੋ ਕਿਉ ਮੰਦਾ ਆਖੀਐ। ਨਾਲੇ ਕੁੜੀ ਤੇ ਮੁੰਡੇ ਵਿੱਚ ਆਪਾਂ ਫਰਕ ਵੀ ਕਰ ਲਿਆ। ਨਹੀਂ ਨਹੀਂ ਨਹੀਂ, ਫਿਰ ਨਾਲੇ ਆਪਾਂ ਇਹ ਵੀ ਪੜ੍ਹਨਾ ਗੁਰਦੁਆਰੇ ਆ ਕੇ ਜੋ ਪ੍ਰਚਲਿਤ ਬੋਲ ਨੇ ਵੀ ਪੂਜਾ, ਹਾਂਜੀ ਅੱਗੇ ਪੜ੍ਹਦੇ ਨਾ, ਪੂਜਾ ਅਕਾਲ ਕੀ ਪਰਚਾ ਸ਼ਬਦ ਕਾ ਦੀਦਾਰ ਖਾਲਸੇ ਕਾ। ਪਰ ਲੋਹੜੀ ਵਾਲੇ ਦਿਨ ਕਿਹਦੀ ਪੂਜਾ ਹੁੰਦੀ ਹੈ? ਅੱਗ ਦੀ ਪੂਜਾ ਹੁੰਦੀ ਹੈ। ਕਾਹਦੀ ਪੂਜਾ ਹੁੰਦੀ ਜੀ? ਅੱਗ ਦੀ। ਅੱਗ ਨੂੰ ਸਾਰੇ ਦੇਵਤਿਆਂ ਦੀ ਜ਼ੁਬਾਨ ਮੰਨਿਆ ਗਿਆ ਯਜੁਰਵੇਦ ਦੇ ਮੁਤਾਬਕ। ਉਹ ਸਾਰਿਆਂ ਦੇਵਤਿਆਂ ਦੀ, ਦੇਖੋ ਜਿਨ੍ਹਾਂ ਵੀਰਾਂ ਦਾ ਇਹ ਤਿਉਹਾਰ ਹੈ ਨਾ, ਉਹਨਾਂ ਨੂੰ ਤੇ ਖੁੱਲੀ ਛੂਟ ਹੈ ਵੀ ਮਨਾਓ ਭਾਈ, ਸਾਨੂੰ ਤੁਹਾਡੇ ਤੇ ਥੋੜੀ ਇਤਰਾਜ਼ ਹੈ, ਤੁਹਾਡਾ ਤੇ ਭਾਈ ਇਹ ਤਿਉਹਾਰ ਆ, ਤੁਹਾਨੂੰ ਤੇ ਮਨਾਉਣਾ ਚਾਹੀਦਾ। ਆਪਾਂ ਤੁਹਾਨੂੰ ਨਹੀਂ ਮਨਾ ਕਰਦੇ ਵੀ ਤੁਸੀਂ ਨਾ ਮਨਾਓ, ਲੇਕਿਨ ਆਹ ਟਰਬਨ ਪੱਗ ਬੰਨ੍ਹ ਕੇ, ਪੱਗ ਬੰਨ੍ਹ ਕੇ ਜਦੋਂ ਐਨ ਸਰਦਾਰ ਬਹਿ ਕੇ ਏਦਾਂ ਬਹਿ ਜਾਣ ਆਲੇ ਦੁਆਲੇ, ਫਿਰ ਕੀ ਕਿਹਾ ਜਾਂਦਾ? ਠੰਡ ਬੜੀ ਹੁੰਦੀ ਹੈ ਜੀ। ਵੀ ਠੰਡ ਇੱਕ ਦਿਨ ਅੱਗ ਲਾਉਣ ਨਾਲ ਕਿਤੇ ਬੁੱਝ ਜਾਂਦੀ ਹੈ, ਖਤਮ ਹੋ ਜਾਂਦੀ ਹੈ ਠੰਡ। ਵੀ ਇੱਕ ਦਿਨ ਆਪਾਂ ਬਾਲੀ ਅੱਗ, ਫਿਰ ਵਿੱਚ ਤਿਲ ਵੀ ਸੁੱਟੇ, ਰੋੜੀ ਵੀ ਸੁੱਟੀ। ਅਸਲ ਲਫ਼ਜ਼ ਤਿਲ ਰੋੜੀ ਤੋਂ ਬਣਿਆ, ਤਿਲ ਰੋੜੀ, ਉੱਥੋਂ ਲੋਹੜੀ ਸ਼ਬਦ ਹੋਂਦ ਵਿੱਚ ਆ ਗਿਆ। ਉੱਥੋਂ ਕੀ ਸ਼ਬਦ ਬਣ ਗਿਆ ਜੀ? ਹੁਣ ਦੇਖੋ, ਖਾਣ ਪੀਣ ਵਾਲੇ ਪਦਾਰਥ ਨੇ। ਹਜ਼ੂਰ ਪਾਤਸ਼ਾਹ ਦੇ ਬਾਣੀ 'ਚ ਬੋਲ ਪੜ੍ਹਦੇ ਨਾ ਆਪਾਂ, ਤੇਰਾ ਦਿੱਤਾ, ਉੱਥੇ ਤਾਂ ਪੜ੍ਹਦੇ ਨਹੀਂ ਆਪਾਂ ਵੀ ਜੇ ਵਾਹਿਗੁਰੂ ਜੀ ਤੇਰਾ ਦਿੱਤਾ ਤੇ ਅੱਗ ਨੂੰ ਭੇਂਟ ਕਰ ਰਹੇ ਹਾਂ ਅਸੀਂ। ਨਾਲੇ ਅੱਗ ਤੇ ਵੈਸੇ ਨਹੀਂ ਸਹੀ ਮੰਨੀ ਜਾਂਦੀ, ਗੌਰ ਕਰਿਓ। ਅੱਗ ਨੇ ਕੀ ਨਹੀਂ ਕੀਤਾ ਪਿਛਲੇ ਸਾਲ ਵਿੱਚ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਕਿੰਨੇ ਸਰੂਪ ਨੇ, ਥੋੜੀ ਲੱਗੀ ਅੱਗ ਜੀ ਪੰਜਾਬ ਦੇ ਵਿੱਚ, ਗੌਰ ਕਰਿਓ। ਤੇ ਜਿਹਦੀ ਅਸੀਂ ਪੂਜਾ ਕਰਨੀ ਆ ਵੀ ਤੂੰ ਬਹੁਤ ਚੰਗੀ ਹੈ, ਸੋਚਣ ਵਾਲੀ ਗੱਲ ਆ ਨਾ। ਐਦਾਂ ਦੇ ਜਿਹੜੇ ਕਰਮ ਕਾਂਡ ਨੇ ਉਹ ਸਾਡੇ ਨਾਲ ਜੋੜ ਕੇ ਰੱਖ ਦਿੱਤੇ ਗਏ ਬਈ ਸਾਡੇ ਘਰ ਵਿੱਚ ਬੱਚੇ ਦਾ ਜਨਮ ਹੋਇਆ, ਅਸੀਂ ਤਾਂ ਲੋਹੜੀ ਮਨਾ ਰਹੇ ਹਾਂ। ਨਹੀਂ ਬਈ ਨਹੀਂ ਭਾਈ। ਫਿਰ ਇੱਕ ਪ੍ਰੋਬਲਮ ਪਤਾ ਜੀ ਕਿੱਥੋਂ ਖੜੀ ਹੁੰਦੀ ਹੈ? ਅਸੀਂ ਬੜੇ ਅਣਭੋਲਪੁਣੇ ਚ ਕਹਿੰਦੇ ਵੀ ਮਨਾਉਣ ਵਿੱਚ ਕੀ ਹਰਜ ਆ। ਇੱਕ ਆਹ ਲਫ਼ਜ਼ ਮੰਨਿਆ ਜਾਂਦਾ ਵੀ ਜੇ ਮਨਾ ਲਏ ਕੀ ਹੋਣ ਲੱਗਾ। ਇੱਕ ਗੱਲ ਵੀ ਜੇ ਦੂਏ ਐਂਗਲ ਤੋਂ ਸੋਚੀ ਜਾਵੇ ਤਾਂ ਹੋਣ ਵੀ ਕੀ ਲੱਗਾ ਕਿ ਸਿੱਖ ਦੀ ਬਾਂਹ ਵੱਢੀ ਜਾਂਦੀ ਹੈ ਜਾਂ ਸਾਨੂੰ ਕੋਈ ਬਦਹਜ਼ਮੀ ਹੋ ਜਾਂਦੀ ਹੈ ਜੇ ਮਨਾ ਲੈਂਦੇ ਆ। ਫਿਜ਼ੀਕਲੀ, ਸਾਈਕੋਲੋਜੀਕਲੀ ਹੁੰਦਾ ਕੀ ਹੈ, ਇਹਦੀ ਵਿਚਾਰਨ ਦੀ ਲੋੜ ਹੈ। ਵੀ ਅਕਸਰ ਅੱਜ Bhai ਜੀ ਨੂੰ ਬਹਿ ਕੇ ਸਟੇਜ ਤੋਂ ਕਹਿਣਾ ਪੈ ਰਿਹਾ ਵੀ ਸਿੱਖੋ, ਇਹ ਲੋਹੜੀ ਨਾਲ ਤੁਹਾਡਾ ਆਨੀ ਦੁਆਨੀ ਦਾ ਵੀ ਕੋਈ ਸੰਬੰਧ ਨਹੀਂ ਹੈਗਾ, ਇਹਨੂੰ ਨਹੀਂ ਮਨਾਉਣਾ ਚਾਹੀਦਾ, ਇਹਦਾ ਤੁਹਾਡੇ ਨਾਲ ਕੋਈ ਸੰਬੰਧ ਨਹੀਂ ਹੈਗਾ। ਕਿਉਂ ਭਲਾ ਜੀ ਮੈਂ ਕਹਿ ਰਿਹਾ ਗੱਲ? ਨਾ ਤੇ ਮੈਂ ਪੱਲਿਓਂ ਤੁਹਾਨੂੰ ਲੋਹੜੀ ਮਨਾਉਣ ਨੂੰ ਪੈਸੇ ਦੇ ਕੇ ਜਾਣੇ ਆ, ਨਾ ਮੇਰੀ ਜੇਬ ਚੋਂ ਕੋਈ ਖਰਚ ਹੋਣਾ, ਨਾ ਮੈਂ ਕੋਈ ਟੈਕਸ ਦੇਣਾ ਇਹਦਾ। ਮੈਂ ਇਸ ਕਰਕੇ ਕਹਿ ਰਿਹਾ, ਇਸ ਕਰਕੇ ਵੀ ਜਿਹੜੇ ਲੋਕ ਇਹ ਤਿਉਹਾਰ ਮਨਾਉਂਦੇ ਨੇ ਨਾ, ਜਿਹੜੇ ਲੋਕ, ਉਹਨਾਂ ਨੂੰ ਭਲਾ ਕੀ ਕਹਿੰਦੇ ਨੇ? ਉਹਨਾਂ ਨੂੰ ਅਸੀਂ ਕਹਿੰਦੇ ਹਾਂ ਹਿੰਦੂ ਭਰਾ ਸਾਡੇ, ਹਿੰਦੂ ਵੀਰ ਨੇ ਸਾਡੇ। ਤੇ ਗੁਰੂ ਕੀ ਕਹਿੰਦਾ? ਨਾ ਹਮ ਹਿੰਦੂ ਨਾ ਮੁਸਲਮਾਨ। ਆ ਗੌਰ ਕਰਿਓ ਜਰਾ, ਜਦੋਂ ਅਸੀਂ ਉਹ ਹਰ ਐਕਟੀਵਿਟੀ, ਹਰ ਗਤੀਵਿਧੀ ਉਹਨਾਂ ਲੋਕਾਂ ਵਾਲੀ ਕਰਨ ਲੱਗ ਪੈਂਦੇ ਹਾਂ, ਫਿਰ ਉਹਨਾਂ ਨੇ ਤਾਂ ਕਹਿਣਾ ਨਾ ਸਟੇਜਾਂ ਤੋਂ ਬਹਿ ਕੇ ਵੀ ਸਾਡਾ ਹੀ ਹਿੱਸਾ ਆ। ਉਦੋਂ ਤੁਹਾਡੀ ਸ਼ਖਸੀਅਤ ਦੇ ਉੱਤੇ ਅਟੈਕ ਹੁੰਦਾ ਆ, ਉਦੋਂ ਤੁਹਾਡੀ ਆਈਡੀਓਲੋਜੀ ਨੂੰ ਜ਼ਬਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਹ ਕੋਸ਼ਿਸ਼ ਇਹਨਾਂ ਤਰੀਕਿਆਂ ਨਾਲ ਸ਼ੁਰੂ ਹੁੰਦੀ ਹੈ ਵੀ ਭੋਲੇਪਨ ਦੇ ਵਿੱਚ, ਅਣਜਾਣਪੁਣੇ ਵਿੱਚ ਅਸੀਂ ਕਹੀ ਜਾਂਦੇ ਹਾਂ ਜੀ ਮੈਂ ਮਨਾ ਲੈਣ 'ਚ ਕੀ ਹਰਜ ਹੈ। ਹਰਜ ਭਲਿਓ ਕੋਈ ਸਾਡੀ ਲੱਤ ਬਾਂਹ ਨਹੀਂ ਵੱਢੀ ਜਾਂਦੀ, ਗੌਰ ਕਰਿਓ। ਅਸਲ 'ਚ ਨੁਕਸਾਨ ਕਿਹਦਾ ਹੁੰਦਾ ਆ? ਸਿੱਖ ਸ਼ਖਸੀਅਤ ਦਾ ਨੁਕਸਾਨ ਹੁੰਦਾ ਹੈ। ਆ ਪਿਛਲੇ ਜੇ ਦਿਨਾਂ ਵਿੱਚ ਇੱਕ ਵੀਡੀਓ ਮੈਂ ਵੇਖਿਆ ਨੈੱਟ ਦੇ ਉੱਤੇ, ਪੱਗ ਬੰਨ੍ਹ ਕੇ, ਕੁੜਤਾ ਪਜਾਮਾ ਪਾ ਕੇ, ਸਾਈਡ ਤੋਂ ਸ਼੍ਰੀ ਸਾਹਿਬ ਕੱਢ ਕੇ ਇੱਕ ਕਿਹਾ ਜਾਂਦਾ ਸਿੱਖ, ਉਹਨੂੰ ਹੁਣ ਸਿੱਖ ਨਹੀਂ ਕਿਹਾ ਜਾਂਦਾ, ਮੰਨਿਆ ਜਾਂਦਾ ਸੋ ਕਾਲਡ ਸਿੱਖ, ਉਹ ਨਾ ਮੂਰਤੀਆਂ ਦੇ ਅੱਗੇ ਡਾਂਸ ਕਰ ਰਿਹਾ, ਭੰਗੜਾ ਪਾ ਰਿਹਾ। ਹੁਣ ਉਹਨੂੰ ਆਪਾਂ ਸਿੱਖ ਕਹਾਂਗੇ ਜੀ?
ਸੰਗਤ ਜੀ, ਸੋਚਣ ਵਾਲੀ ਗੱਲ ਹੈ ਵੀ ਉਹਨੂੰ ਆਪਾਂ ਸਿੱਖ ਕਹਾਂਗੇ। ਇੱਕ ਪਾਸੇ ਅਸੀਂ ਰੌਲਾ ਇਹ ਪਾਣਾ ਗੁਰਦੁਆਰੇ ਆ ਕੇ ਵੀ ਪੂਜਾ ਅਕਾਲ ਕੀ, ਪੂਜਾ ਅਕਾਲ ਕੀ, ਆ ਲੋਹੜੀ ਵਾਲੇ ਦਿਨ ਅਸੀਂ ਅੱਗ ਦੀ ਪੂਜਾ ਕਰਨ ਲੱਗ ਪੈਣੀ ਹੈ। ਅਸਲ 'ਚ ਅੱਗ ਦੀ ਪੂਜਾ ਨਾ ਭੋਲੇਪਨ 'ਚ ਕਰਦੇ। ਇਹਨਾਂ ਬਾਤਾਂ ਦਾ ਸਿੱਖੀ ਦੇ ਵਿਹੜੇ ਵਿੱਚ ਆਣਾ ਕੋਈ ਚੱਜ ਦੀ ਗੱਲ ਨਹੀਂ ਹੈਗੀ, ਕੋਈ ਸਾਰਥਕ ਬਾਤ ਨਹੀਂ ਜੀ ਹੈਗੀ ਸੰਗਤ ਜੀ। ਹਜ਼ੂਰ ਨੇ ਬਾਣੀ 'ਚ ਕਿਹਾ ਸੀਗਾ। ਆ ਲਓ ਹੁਣ ਥੋੜ੍ਹਾ ਜਿਹਾ ਆਪਾਂ ਬਾਣੀ ਨੂੰ ਵੀ ਨਾਲ ਲੈ ਕੇ ਚੱਲੀਏ। ਗੁਰੂ ਸਾਹਿਬ ਦੇ ਬੋਲ ਪੜ੍ਹਦੇ ਹਾਂ ਆਪਾਂ ਆਸਾ ਦੀ ਵਾਰ ਵਿੱਚ, ਉਹ ਲੋਕੋ ਜਿਹੜੀ ਅੱਗ ਤੋਂ ਡਰਦੇ ਆ ਤੁਸੀਂ ਇਹਦੀ ਪੂਜਾ ਕਰਦੇ ਆ, ਇਹ ਰੱਬ ਦੀ ਸੇਵਾ ਵਿੱਚ ਜਾਂ ਰੱਬ ਦੇ ਅਧੀਨ ਪਤਾ ਕਿਵੇਂ ਚੱਲ ਰਹੀ ਹੈ? ਭੈ ਵਿੱਚ ਅਗਨ ਕੱਢੈ ਵਿਗਾਰ। ਆਸਾ ਕੀ ਵਾਰ ਚ ਪੜ੍ਹਦੇ ਆ ਨਾ ਜੀ ਆਪਾਂ, ਭੈ ਵਿੱਚ ਅਗਨ ਕੱਢੈ ਵਿਗਾਰ, ਭੈ ਵਿੱਚ ਧਰਤੀ ਦੱਬੀ ਭਾਰ। ਇਹ ਜਿਹੜੀ ਅੱਗ ਆ, ਅਗਨ ਆ, ਇਹ ਤਾਂ ਅਕਾਲ ਪੁਰਖ ਦੇ ਭੈ ਵਿੱਚ ਚੱਲ ਰਹੀ ਹੈ। ਗਾਵਨ ਤੁਧਨੋ ਪਵਨ ਪਾਣੀ ਬੈਸੰਤਰ, ਬੈਸੰਤਰ ਮਤਲਬ ਅਗਨ, ਬੈਸੰਤਰ ਦੇਵਤਾ ਉੱਥੇ ਲਫ਼ਜ਼ ਹੈ। ਭਾਵ ਉਹ ਜਿਹੜਾ ਦੇਵ ਪਵਨ ਆ, ਬਸ ਬਸੰਤਰ ਆ, ਉਹ ਅਕਾਲ ਪੁਰਖ ਨੂੰ ਗਾ ਰਹੇ ਨੇ। ਗਾ ਰਹੇ ਮਤਲਬ ਉਹਦੇ ਭੈ ਦੇ ਵਿੱਚ ਨੇ। ਉਹ ਜਿੰਨੇ ਵੀ ਪੰਚ ਤੱਤ ਨੇ ਜਾਂ ਹੋਰ ਅਸੀਂ ਆਲੇ ਦੁਆਲੇ ਨੇਚਰ ਦਾ ਜੋ ਵੀ ਸਿਸਟਮ ਦੇਖਦੇ ਹਾਂ, ਉਹ ਕਿਹਦੇ ਅੰਦਰ ਆ? ਉਹ ਵਾਹਿਗੁਰੂ ਜੀ ਦੇ ਅੰਡਰ ਆ। ਉਹ ਕਿਹਦੇ ਅੰਡਰ ਆ ਜੀ? ਇੱਕ ਸੱਚੇ ਪਾਤਸ਼ਾਹ ਜੀ ਦੇ ਅਧੀਨ ਆ। ਹੁਣ ਫੈਸਲਾ ਤੁਸੀਂ ਕਰੋ ਬਈ ਜਿਸ ਉਸ ਅਕਾਲ ਪੁਰਖ ਨੇ ਜੋ ਕੁਝ ਬਣਾਇਆ, ਆਪਾਂ ਉਸ ਅਕਾਲ ਦੇ ਪੁਜਾਰੀ ਬਣਨਾ ਜਾਂ ਇਸ ਅੱਗ ਦੇ ਪੁਜਾਰੀ ਬਣਨਾ। ਇਹ ਫੈਸਲਾ ਤੁਹਾਡੇ ਕੋਲ ਹੈ। ਮੇਰਾ ਤੇ ਇੱਥੋਂ ਇਹ ਗੱਲ ਕਰਨ ਦਾ ਮਕਸਦ ਇੰਨਾ ਕੁ ਆ ਵੀ ਅਸੀਂ ਜਾਗ ਜਾਈਏ। ਇਹਨਾਂ ਗੱਲਾਂ ਦੇ ਨਾਲ, ਇਹਨਾਂ ਬਾਤਾਂ ਦੇ ਨਾਲ ਸਿੱਖਾਂ ਦਾ ਕੋਈ ਸੰਬੰਧ ਨਹੀਂ ਹੈਗਾ। ਤੁਸੀਂ ਉਸ ਦਿਨ ਸਾਨੂੰ ਤੇ ਮਾਫ ਕਰਿਓ, ਹਰ ਗੱਲ ਸਿੱਖ ਦੇ ਨਾਲ ਜੋੜੀ ਜਾ ਰਹੀ, ਹਰ ਗੱਲ ਸਿੱਖ ਦੇ ਨਾਲ। ਲੋਹੜੀ ਵੀ ਤੁਹਾਡਾ ਤਿਉਹਾਰ, ਲੋ- ਜਿਹੜਾ ਹੋਲੀ ਆ ਗਈ ਇਹ ਵੀ ਤੁਹਾਡਾ ਤਿਉਹਾਰ। ਨਹੀਂ Bhai, ਫਿਰ ਨਿਆਰਾਪਨ ਸਾਡਾ ਕਿੱਥੇ ਰਹਿ ਗਿਆ? ਫਿਰ ਨਿਆਰਾਪਨ ਕੀ ਰਹਿ ਜਾਏਗਾ? ਸਤਿਗੁਰੂ ਕਹਿਣ ਲੱਗੇ, ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਾ ਗਾਤੀ ਲੂਟੈ। ਹੁਣ ਵਿੱਚੋਂ ਇੱਕ ਮੈਂ ਹੋਰ ਲੱਗਾ ਜੀ ਬੇਨਤੀ ਕਰਨ, ਕੱਲਾ ਕਰਮ ਕਾਂਡ ਦੀ ਜਿਹੜੀ ਬਾਤ ਹੈ ਨਾ, ਉਹ ਗੁਰੂ ਸਾਹਿਬ ਨੇ ਕੇਵਲ ਉਹਨਾਂ ਲੋਕਾਂ ਨੂੰ ਨਹੀਂ ਕਹੀ। ਅੱਗੇ ਪੂਰੀ ਲਿਸਟ ਆਉਣ ਵਾਲੀ ਆ ਪੂਰੇ ਸ਼ਬਦ ਦੇ ਵਿੱਚ ਵੀ ਕਿਹੜੇ ਕਿਹੜੇ ਕਰਮ ਕਾਂਡ ਲੋਕ ਕਰਦੇ ਨੇ। ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਾ ਗਾਤੀ ਲੂਟੈ। ਅਸਲ 'ਚ ਕੰਮ ਕਿਹੜਾ ਕਰਨਾ ਹੈ? ਨਿਰਬਾਣ ਕੀਰਤਨ ਗਾਵੋ ਕਰਤੇ ਕਾ। ਨਿਰਬਾਣ ਦਾ ਮਤਲਬ ਨਿਸ਼ਕਾਮ ਹੋ ਕੇ, ਮਨ ਦੇ ਵਿੱਚ ਕੋਈ ਲਾਲਚ ਨਹੀਂ ਹੋਣਾ ਚਾਹੀਦਾ। ਕੀਰਤਨ ਦਾ ਮਤਲਬ ਇਹ ਹੈ ਅਕਾਲ ਪੁਰਖ ਜੀ ਦੀ ਵਡਿਆਈ ਕਰਨੀ, ਸੱਚੇ ਪਾਤਸ਼ਾਹ ਨੂੰ ਧਿਆਉਣਾ, ਗੁਰੂ ਕੀ ਬਾਣੀ ਦੀ ਵਿਚਾਰ ਕਰਨੀ। ਇਹ ਕੀ ਹੈ ਜੀ? ਇਹ ਕੀਰਤਨ ਆ। ਨਿਰਬਾਣ ਕੀਰਤਨ ਗਾਵੋ, ਕਿਹਦਾ ਜੀ ਕੀਰਤਨ? ਕਰਤੇ ਕਾ। ਇੱਕ ਜਗ੍ਹਾ ਗੁਰੂ ਸਾਹਿਬ ਨੇ ਹੋਰ ਵੀ ਕੀਰਤਨ ਲਫ਼ਜ਼ ਵਰਤਿਆ ਹੋਇਆ ਹੈ, ਬਾਣੀ 'ਚ ਬੜੀ ਵਾਰੀ ਇਹ ਸ਼ਬਦ ਆਉਂਦਾ ਹੈ। ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਬਾਣ ਜੀਓ। ਇਹ ਬੋਲ ਆਉਂਦੇ ਨੇ ਬਾਬਾ ਸੁੰਦਰ ਜੀ ਦੀ ਬਾਣੀ ਵਿੱਚ।